ਹਾਂਜੀ, ਸਤਿ ਸ੍ਰੀ ਅਕਾਲ ਵੀ ਮਿੱਤਰੋ, ਮੇਰਾ ਨਾਮ ਹਰਮਨ ਤੇ welcome to my YouTube channel Harman Vlogs in Australia. ਅੱਜ ਅਸੀਂ ਆਏ ਹਾਂ ਜੀ Toowoomba ਦੇ ਫਲਾਵਰ ਕਾਰਨੀਵਲ, ਜੋ ਕਿ ਸਤੰਬਰ ਦੇ ਮਹੀਨੇ ਵਿੱਚ ਹਰ ਸਾਲ Toowoomba ਦੇ ਟਾਊਨ 'ਚ ਹੁੰਦਾ ਹੈ। Toowoomba ਕੁਈਨਜ਼ਲੈਂਡ ਦਾ ਇੱਕ ਰੀਜਨਲ ਟਾਊਨ ਹੈ ਤੇ ਇਹਨੂੰ ਗਾਰਡਨ ਸਿਟੀ ਵੀ ਕਿਹਾ ਜਾਂਦਾ ਹੈ। ਉਹਦੇ ਪਿੱਛੇ ਰੀਜ਼ਨ ਇਹ ਹੈ ਕਿ ਤੁਸੀਂ ਹੁਣੇ ਅਗਲੀ ਵੀਡੀਓ ਦੇ ਨਾਲ ਨਾਲ ਦੇਖੋਗੇ ਕਿਉਂ ਇਹਨੂੰ ਗਾਰਡਨ ਸਿਟੀ ਕਿਹਾ ਜਾਂਦਾ ਹੈ। ਆਹ ਦੇਖੋ ਜੀ, ਇੱਕ ਵੱਡਾ ਜਿਹਾ ਇਹਨਾਂ ਨੇ ਝੂਲਾ ਲਾਇਆ, ਬਟ ਝੂਲੇ ਦੀ ਲੋਕੇਸ਼ਨ ਥੋੜ੍ਹੀ ਜਿਹੀ ਵੀਅਰਡ ਜਿਹੀ ਆ। ਦੋਵਾਂ ਦਰਖਤਾਂ ਦੇ ਵਿੱਚ ਨਾ ਸ਼ਿਕੰਜਿਆ ਹੋਇਆ ਕਿ ਜਿੱਦਾਂ ਮਤਲਬ ਨਾ ਟਾਹਣੀਆਂ ਨਾਲ ਬੰਦਾ ਰਗੜਦਾ ਜਾਊਗਾ ਜੇ ਉਹਨੇ ਘੁੰਮੂਗਾ ਤਾਂ। ਤੇ ਮੇਲੇ ਦੀਆਂ ਰੌਣਕਾਂ ਲੱਗੀਆਂ ਹੋਈਆਂ ਆ ਪੂਰੀਆਂ, ਜਿੱਦਾਂ ਆਹ ਵੀਲ ਆਫ ਔਜ਼ੀ ਰੱਖਿਆ ਨਾਂ ਇਹਨਾਂ ਨੇ।
ਵੀਲ ਆਫ ਫੌਜੀ।
ਤੇ ਲੋਕੀ ਆਏ ਪਏ ਨੇ, ਚੰਗਾ ਦਿਨ ਖਿੜਿਆ ਵਾ, ਦੁਪਹਿਰ ਦਾ ਦਿਨ ਹੈ ਤੇ ਕਾਫੀ ਲੋਕੀ ਆਪਣੇ ਬੱਚਿਆਂ ਨਾਲ ਆਏ ਆ, ਜਿਹਨਾਂ ਦੇ ਨਹੀਂ ਬੱਚੇ ਆਪਣੇ ਕਤੂਰਿਆਂ ਨਾਲ ਆਏ ਆ, ਕੁੱਤੇ ਬਿੱਲੀਆਂ ਲੈ ਕੇ ਆਏ ਆ।
ਇੱਥੇ ਰਾਤ ਨੂੰ ਵੀ ਆਵਾਂਗੇ, ਰਾਤ ਨੂੰ ਇੱਥੇ ਉਹ ਹੋਊਗਾ।
ਇੱਥੇ ਫੂਡ ਸਟਾਲ ਵੀ ਲੱਗੇ ਸੀਗੇ। ਅਸੀਂ ਵੀ ਥੋੜ੍ਹਾ ਬਹੁਤਾ ਦਿਲ ਕਰਿਆ ਤੇ ਥੋੜ੍ਹੇ ਜਿਹੇ ਆਪਾਂ ਡੋਨਟ ਲੈ ਲਏ। ਡੋਨਟ ਤਾਂ ਕਿਉਂਕਿ ਸਵੀਟ ਟਰੀਟ ਖਾਣ ਦਾ ਦਿਲ ਕੀਤਾ ਸੀਗਾ। ਤੇ ਬਸ ਸੈਰਾਂ ਚੱਲੀ ਜਾਂਦੀਆਂ ਵਾ ਸਾਰੇ ਪਾਸੇ, ਤੁਰੇ ਫਿਰਦੇ ਹਾਂ, ਦੇਖੀ ਜਾਂਦੇ ਹਾਂ ਜੀ। ਆਹ ਦੇਖੋ ਜੀ, ਹੁਣ ਆਇਆ main attraction of the town, ਜਿਹਦੇ ਕਰਕੇ ਇਹਨੂੰ ਗਾਰਡਨ ਸਿਟੀ ਵੀ ਕਿਹਾ ਜਾਂਦਾ। ਇੱਥੇ ਹਰ ਸਤੰਬਰ ਵਿੱਚ ਫਲਾਵਰ ਫੈਸਟੀਵਲ ਹੁੰਦਾ ਤੇ ਤੁਹਾਨੂੰ ਐਂ ਲੱਗੂਗਾ ਜਿੱਦਾਂ ਨਾ ਯੂਰਪ ਦੇ ਉਹ ਕੰਟਰੀ 'ਚ ਚੱਲ ਜਾਂਦੇ ਹਾਂ, ਜਿੱਥੇ ਆਪਾਂ ਇੰਟਰਨੈਟ 'ਤੇ ਵੀਡੀਓਜ਼ ਵੀ ਕਾਫੀ ਦੇਖਦੇ ਹਾਂ। I think Netherland ਆ, ਜਿੱਥੇ ਇੱਦਾਂ ਦੇ ਗਾਰਡਨ ਕਾਫੀ ਹੁੰਦੇ ਆ, ਫੁੱਲ ਰੰਗ ਬਿਰੰਗੇ ਹੁੰਦੇ ਆ ਤੇ ਪੂਰੀ ਉੱਦਾਂ ਦੀ ਵਾਈਬ ਆਉਂਦੀ ਆ। ਤੇ ਵੀਕਐਂਡ 'ਤੇ ਕਾਫੀ ਰਸ਼ ਹੁੰਦਾ ਵਾ ਇਹਨਾਂ ਦਿਨਾਂ ਵਿੱਚ, ਬਟ if you can ਤੁਸੀਂ ਵੀਕ ਡੇਜ਼ ਵਿੱਚ ਆਓ ਤੇ ਤੁਹਾਨੂੰ ਬੜੇ ਲੋਕ ਨਹੀਂ ਮਿਲਦੇ ਤੇ ਤੁਸੀਂ ਚੰਗੀ ਤਰ੍ਹਾਂ ਇੰਜੋਏ ਕਰ ਸਕਦੇ ਹੋ। ਵੇਖੋ ਕਿੱਦਾਂ ਰੰਗ ਬਿਰੰਗੇ ਫੁੱਲ ਆ ਤੇ ਕਾਫੀ ਇਹਨਾਂ ਨੇ ਡਿਜ਼ਾਇਨ ਵੀ ਬਣਾਏ।
Kiss me under the light of thousand stars, my darling. Place your head on my beating heart. Thinking of love, baby, we found love right where we are. Baby, we found love right where we are. Baby.
ਥੋੜ੍ਹੀ ਜਿਹੀ ਆਪਾਂ ਲਾਈਵ ਪਰਫੋਰਮੈਂਸ ਦੇਖ ਕੇ, ਲਾਈਵ ਮਿਊਜ਼ਿਕ ਚੱਲਣ ਦਿਆ ਸੀਗਾ, ਬਸ ਥੋੜ੍ਹਾ ਉੱਧਰ ਇੰਜੋਏ ਕਰਕੇ ਅਸੀਂ ਫੇਰ ਫੁੱਲਾਂ ਦੇ ਦੁਆਲੇ ਹੋ ਗਏ ਹਾਂ। ਬਸ ਇੱਧਰੋਂ ਤਾਂ ਨਾ ਸੱਚੀ ਜਾਣ ਦਾ ਦਿਲ ਨਹੀਂ ਕਰਦਾ, ਐਡੇ ਰੰਗ ਬਿਰੰਗੇ ਫੁੱਲ ਆ। ਦੇਖੋ ਇਹਨਾਂ ਨੇ ਜਿੱਦਾਂ ਭੂਲ ਭੁਲੱਈਆ ਜਿਹੀ ਬਣਾਈ ਹੋਈ ਆ ਫੁੱਲਾਂ ਦੀ, ਫੁੱਲਾਂ ਦੇ ਤਾਂ ਨਹੀਂ ਗੀ, ਜਿੱਦਾਂ ਹੈਜ ਨਹੀਂ ਹੁੰਦੀ ਆਪਣੀ ਇੰਡੀਆ 'ਚ, ਉਹ ਹੈਜ ਦੀ ਸ਼ੇਪ ਕਟਿੰਗ ਇੱਦਾਂ ਦੀ ਕੀਤੀ ਆ, ਬਹੁਤ ਵਧੀਆ ਮੇਨਟੇਨ ਕੀਤੀ ਹੋਈ ਚੀਜ਼। ਤੇ ਸਾਰੇ ਪਾਸੇ ਨਿਆਣੇ ਖੇਡੀ ਜਾਂਦੇ, ਦੌੜੀ ਜਾਂਦੇ ਆ ਤੇ ਬਹੁਤ ਵਧੀਆ ਮਾਹੌਲ ਆ।
ਆਹ ਦੇਖੋ ਜੀ ਪਾਰਕ ਦਾ ਪੈਨੋਰਾਮਾ ਵਿਊ ਇਸ ਪਾਸਿਓਂ ਦੀ, ਤੇ ਦੇਖੋ ਐਂਡ ਤੱਕ ਤੁਹਾਨੂੰ ਦਿਖੀ ਜਾਂਦੇ ਆ ਰੰਗ ਬਰੰਗੇ ਫੁੱਲਾਂ ਦੀਆਂ ਕਿਆਰੀਆਂ ਬਣਾਈਆਂ ਹੋਈਆਂ ਵਾ। ਬਹੁਤ ਵਧੀਆ ਇਹਨਾਂ ਨੇ ਕਲਰਫੁੱਲ ਜਿਹਾ ਮਾਹੌਲ ਹੁੰਦਾ ਵਾ, ਕਾਫੀ ਹਰਿਆਲੀ ਆ, ਕਾਫੀ ਦਰਖਤ ਵਾ। ਪਾਰਕ ਵੀ ਕਾਫੀ ਮਸ਼ਹੂਰ ਆ ਟਵੂੰਬੇ ਦਾ। ਇਸ ਪਾਸੇ ਮਿਊਜ਼ੀਅਮ ਆ ਥੋੜ੍ਹਾ ਜਿਹਾ ਗਾਂਹ ਜਾ ਕੇ, ਅਤੇ ਇੱਥੇ ਆਪਣੀ ਫਾਰਮਰ ਮਾਰਕੀਟ ਜੋ ਵੀਕਐਂਡ ਸੈਟਰਡੇ ਸੰਡੇ ਮਾਰਕੀਟ ਵੀ ਲੱਗਦੀ ਹੁੰਦੀ ਆ, ਉਹ ਵੀ ਆਰਟ ਐਂਡ ਕਰਾਫਟ ਰਿਲੇਟਡ ਹੁੰਦੀ। ਉਹਦੀ ਵੀਡੀਓ ਵੀ ਪਾਈ ਹੋਈ YouTube 'ਤੇ ਇੱਕ, ਦੇਖਿਓ ਪਿੱਛੇ ਜਾ ਕੇ, ਸੈਟਰਡੇ ਮਾਰਕੀਟ ਲਿਖਿਆ ਹੋਣਾ ਵਾ, ਫਾਰਮਰ ਮਾਰਕੀਟ ਇਨ Toowoomba ਕਰਕੇ। ਅਤੇ ਦੇਖੋ ਵੱਖਰੇ ਵੱਖਰੇ ਤਰ੍ਹਾਂ ਦੇ ਫੁੱਲ ਆ, ਕਈ ਫੁੱਲ ਆ, ਕਈ ਬੂਟੇ ਆ। ਅਤੇ ਉੱਧਰ ਉਹਨਾਂ ਨੇ ਝੂਲੇ ਦੀਆਂ ਵੀ ਲਾਈਟਾਂ ਜਗਾ ਤੀਆਂ, ਉਹ ਵੀ ਜਗਮਗ ਕਰਨ ਲੱਗ ਪਿਆ। ਸ਼ਾਮ ਦਾ ਟਾਈਮ ਹੋਈ ਜਾਂਦਾ ਨਾਲ ਨਾਲ।
ਹਾਂਜੀ, ਠੀਕ ਆ।
ਇਹਨਾਂ ਦਿਨਾਂ 'ਚ ਨਾ ਆਹ ਜਿਹੜਾ ਸਤੰਬਰ ਦਾ ਟਾਈਮ ਹੁੰਦਾ, ਸਪਰਿੰਗ ਸੀਜ਼ਨ ਹੁੰਦਾ ਉੱਥੇ ਆਸਟ੍ਰੇਲੀਆ 'ਚ, ਅਤੇ ਮੋਸਟਲੀ ਜਿਹੜੇ ਮਰਜ਼ੀ ਪਾਰਕ 'ਚ ਚੱਲ ਜਾਓ ਤੁਸੀਂ, ਲੋਕਾਂ ਨੇ ਘਰਾਂ 'ਚ ਵੀ ਬਹੁਤ ਵਧੀਆ ਇਹਨਾਂ ਨੇ ਫੁੱਲਵਾੜੀ ਲਾਈ ਹੁੰਦੀ ਆ। ਅਤੇ ਇਹਨਾਂ ਦਿਨਾਂ 'ਚ Toowoomba ਇੱਥੇ ਆਈਸ ਟਾਊਨ ਵਿੱਚ ਕੰਪੀਟੀਸ਼ਨ ਵੀ ਹੁੰਦਾ ਵਾ ਕਿ ਲੋਕ ਆਪੋ ਆਪਣੇ ਘਰਾਂ ਦੇ ਨਾ ਗਾਰਡਨ ਬਹੁਤ ਵਧੀਆ ਵਧੀਆ ਬਣਾਉਂਦੇ ਆ, ਅਤੇ ਪੂਰੇ ਸ਼ਹਿਰ ਲੈਵਲ 'ਤੇ ਲੋਕ ਕੰਪੀਟੀਸ਼ਨ ਕਰਦੇ ਆ, ਫਿਰ ਵਿਨਰਸ ਨੂੰ ਪੈਸੇ ਵੀ ਮਿਲਦੇ।
ਚਲੋ ਠੀਕ ਹੈ, ਕਿਉਂਕਿ ਪਹਿਲਾਂ ਮੈਨੂੰ ਵੀ ਏਜੰਸੀ ਵਾਲੇ ਵਾਧੂ ਸ਼ਿਫਟਾਂ ਦੇ ਰਹੇ ਸੀ ਉਦੋਂ ਬਟ ਉਹ ਕਰਨੇ ਸਹੀ ਹੈ ਦੀ।
ਮਤਲਬ ਲੋਕ ਏਡੇ ਸੀਰੀਅਸ ਹੁੰਦੇ ਆ ਇਹਨਾਂ ਚੀਜ਼ਾਂ ਵਾਸਤੇ, ਅਤੇ ਕਾਫੀ ਮਸ਼ਹੂਰ ਆ, ਕਾਫੀ ਲੋਕ ਉਸ ਕੰਪੀਟੀਸ਼ਨ 'ਚ
ਓਕੇ, thank you so much.
ਕੀ ਕਹਿੰਦੀ?
ਪਾਰਟ ਲੈਂਦੇ ਆ ਅਤੇ ਆਪਣੇ ਘਰਾਂ ਵਿੱਚ ਜਿਹੜੇ ਗਾਰਡਨ ਹੁੰਦੇ ਆ, ਰੰਗ ਬਿਰੰਗੇ ਫੁੱਲ ਹੁੰਦੇ ਆ, ਉਹ ਲਾਉਂਦੇ ਆ।
ਕਹਿੰਦੀ ਉਹ ਲਿੰਕ ਮਿਲ ਜਾਂਦੀ ਮੈਨੂੰ
ਅਤੇ ਸਪੈਸ਼ਲੀ ਜੱਜ ਆਉਂਦੇ ਆ, ਪਤਾ ਨਹੀਂ ਕਿੱਥੋਂ ਆਉਂਦੇ ਆ, ਬਟ ਜੱਜ ਆਉਂਦੇ ਆ, ਉਹ ਜੱਜ ਕਰਕੇ ਵਿਨਰ ਕੱਢਦੇ, ਅਤੇ ਜਿਹੜੇ ਵਿਨਰ ਆਉਂਦੇ 1, 2, 3, ਅਤੇ ਲੋਕ ਉਹਨਾਂ ਦੇ ਘਰੇ ਵਿਜ਼ਿਟ ਕਰਦੇ ਆ
ਉਹਨਾਂ ਨੇ ਪਾਇਆ।
ਇਹ ਕਿੱਥੇ ਉਸੇ ਚਲ ਗਈ?
ਦੇਖਣ ਵਾਸਤੇ। ਮਤਲਬ ਉਹ ਉਹਨਾਂ ਦੇ ਘਰ ਐਜ਼ ਅ ਟੂਰਿਸਟ ਸਪੋਟ ਬਣ ਜਾਂਦਾ ਇਹਨਾਂ ਦਿਨਾਂ ਦੇ ਵਿੱਚ।
ਉੱਥੇ ਕਿੱਥੇ ਐਂਪਰ ਰੱਖਿਆ?
ਮੈਨੂੰ ਯਾਦ ਆ, ਮੈਂ ਪਿੱਛੇ ਜਿੱਥੇ ਰਹਿੰਦਾ ਹੁੰਦਾ ਸੀਗਾ, ਉਸੇ ਗਲੀ 'ਚ ਤਿੰਨ ਚਾਰ ਘਰ ਛੱਡ ਕੇ ਇੱਕ ਓਲਡ ਲੇਡੀ ਸੀਗੀ, ਅਤੇ ਉਹਨੇ ਆਪਣੇ ਘਰੇ ਕੰਪੀਟੀਸ਼ਨ 'ਚ ਹਿੱਸਾ ਲਿਆ ਸੀ, ਤਾਂ I think ਉਹ ਪਹਿਲੀਆਂ, ਦੂਜੀਆਂ, ਤੀਜੀ, ਪਹਿਲੀਆਂ ਤਿੰਨ ਪੁਜ਼ੀਸ਼ਨਾਂ 'ਚ ਉਹਦੀ ਪੁਜ਼ੀਸ਼ਨ ਆਈ ਸੀਗੀ। ਅਤੇ ਹਰ ਦੂਜੇ ਦਿਨ ਅਤੇ ਮੋਸਟਲੀ ਵੀਕਐਂਡ 'ਤੇ ਉਹਦੇ ਘਰ ਬਾਹਰ ਤਾਂ ਗੱਡੀਆਂ ਦੀ ਲਾਈਨ ਲੱਗੀ ਹੁੰਦੀ ਸੀ, ਜਿਹੜੇ ਲੋਕ ਉਹਦਾ ਘਰ ਦੇਖਣ ਆਉਂਦੇ ਸੀਗੇ।
ਉਹ ਵਾਲਾ ਹਾਂ,
ਅਤੇ ਬਾਹਰੋਂ ਬਾਹਰ ਹੀ ਦੇਖਦੇ, ਅੰਦਰ ਨਹੀਂ ਜਾ ਸਕਦੇ ਓਬੀਅਸਲੀ, ਬਟ ਉਹ ਘਰ ਐਜ਼ ਅ ਟੂਰਿਸਟ ਸਪੋਟ ਬਣ ਜਾਂਦੇ ਆ ਇੱਕ ਦੋ ਵੀਕਸ ਲਈ। ਅਤੇ ਦੇਖੋ ਕਿੱਦਾਂ ਇੱਥੇ ਵੀ ਕਿਆਰੀਆਂ ਦੀਆਂ ਕਿਆਰੀਆਂ ਬਣਾਈਆਂ ਹੋਈਆਂ। ਉਹ ਇਹ ਤਾਂ ਪੂਰਾ ਗੁਲਦਸਤਾ ਹੀ ਹੈ ਨਾ ਜਿੱਦਾਂ, ਕਿਆ ਬਾਤ ਆ। ਦੇਖੋ ਤੁਸੀਂ ਪਲੈਨਿੰਗ ਦੇਖੋ ਤੁਸੀਂ ਕਿੱਡੀ ਹੋਊਗੀ, ਜਦੋਂ ਪਨੀਰੀ ਲਾਈ ਆ, ਬੂਟਿਆਂ ਦੇ ਬੀਜ ਲਾਏ ਆ, ਉਦੋਂ ਤੁਹਾਨੂੰ ਥੋੜ੍ਹੀ ਪਤਾ ਕਿੱਦਾਂ ਉਗਣੇ, ਕੀ ਨਹੀਂ ਉਗਣੇ, ਬਟ ਦੇਖੋ ਕੀ ਚੀਜ਼ ਹੈ ਨਾ, ਮਤਲਬ ਬੂਟੇ ਹੀ ਇਸ ਹਿਸਾਬ ਨਾਲ ਲਾਏ ਆ ਕਿ ਜਦੋਂ ਫੁੱਲ ਨਹੀਂ ਲੱਗੇ ਸੀ ਇਹਨਾਂ ਨੂੰ, ਕਿ ਜਦੋਂ ਫੁੱਲ ਨਿਕਲਣ ਤਾਂ ਪ੍ਰੋਪਰ ਕਿਆਰੀਆਂ ਦੇ ਡਿਜ਼ਾਇਨ ਬਣਨ।
ਉੱਥੇ ਡਿਜ਼ਾਈਨ ਨਹੀਂ, ਉਦੋਂ ਰਸ਼ ਹੀ ਬਹੁਤ ਉਦੋਂ ਤਾਂ ਰੋਜ਼ ਰਸ਼।
ਮਤਲਬ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ ਵਾ, ਬਹੁਤ ਵਧੀਆ ਹੁੰਦਾ ਵਾ ਮਾਹੌਲ ਉੱਥੇ।
ਹਾਂਜੀ ਮਿੱਤਰੋ, ਸਾਰੇ ਪਾਸੇ ਫੁੱਲ ਹੀ ਫੁੱਲ ਆ। ਜਿੱਧਰ ਜਾਈਏ ਨਾ ਕਿਆਰੀ 'ਚ ਨਵੇਂ ਤਰ੍ਹਾਂ ਦਾ ਫੁੱਲ ਤੇ ਨਵੇਂ ਤਰ੍ਹਾਂ ਦਾ ਡਿਜ਼ਾਈਨ ਹੁੰਦਾ। ਤੇ ਅਗਰ ਤੁਸੀਂ ਬ੍ਰਿਸਬੇਨ ਵਾਲੀ ਸਾਈਡ ਰਹਿੰਦੇ ਹੋ ਤਾਂ ਜ਼ਰੂਰ ਆਪਣੀ ਫੈਮਿਲੀ ਨਾਲ, ਬੱਚਿਆਂ ਨਾਲ ਆਓ ਜੀ, Toowoomba ਸ਼ਹਿਰ ਘੁੰਮ ਕੇ ਜਾਓ। ਸਤੰਬਰ ਦੇ ਐਂਡ 'ਚ ਤੇ ਅਕਤੂਬਰ ਦੇ ਪਹਿਲੇ ਹਫਤੇ ਤੱਕ Carnival ਚੱਲਦਾ ਵਾ। ਤੇ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਤੇ ਇੱਦਾਂ ਦੀਆਂ ਵੀਡੀਓਜ਼ ਹੋਰ ਡੇਲੀ ਲਾਈਫ ਦੀਆਂ, ਮਾੜਾ ਮੋਟਾ ਘੁੰਮਣ ਫਿਰਨ ਦੀਆਂ ਵੇਖਣ ਵਾਸਤੇ ਚੈਨਲ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਥੱਲੇ ਕਮੈਂਟ ਤੇ ਵੀਡੀਓ ਲਾਈਕ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਵੀਡੀਓ ਲੱਗੀ।
ਇੱਧਰ ਵੀ ਹੈਗੇ ਆ।
ਅਗਰ ਤੁਹਾਨੂੰ ਫੁੱਲਾਂ ਦਾ ਸ਼ੌਂਕ ਆ, ਜ਼ਰੂਰ ਇੱਕ ਅੱਧਾ ਕਮੈਂਟ ਕਰਿਓ। ਤੇ ਤੁਹਾਨੂੰ ਜਲਦੀ ਹੀ ਨਵੀਂ ਵੀਡੀਓ 'ਚ ਮਿਲਾਂਗੇ ਜੀ। ਕਿਤੇ ਹੋਰ ਸੈਰ ਕਰਨ ਜਾਵਾਂਗੇ ਤਾਂ ਉੱਥੋਂ ਦੇ ਤੁਹਾਨੂੰ ਦਿਖਾਵਾਂਗੇ ਕੀ ਚੀਜ਼ਾਂ ਹੁੰਦੀਆਂ ਆਸਟ੍ਰੇਲੀਆ ਵਿੱਚ। ਮਾੜਾ ਮੋਟਾ ਘੁੰਮਣ ਫਿਰਨ ਦਾ ਸ਼ੌਂਕ ਆ, ਉਹ ਚੀਜ਼ਾਂ ਤੁਹਾਨੂੰ ਦਿਖਾਵਾਂਗੇ ਜੀ। ਓਕੇ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। See you all in next video.